ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਮਹਿੰਦਰਾ ਪੰਜ ਸੌ ਪਚਾਸੀ D I tractor ਆ। ਗੱਲ ਕਰੀਏ ਮਾਡਲ ਦੀ, ਉੱਨੀ ਸੌ ਅਠਾਨਵੇਂ ਮਾਡਲ tractor ਆ ਜੀ। ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਟਾਇਰ ਆ ਜੀ। ਮਗਰਲੇ ਟਾਇਰਾਂ ਦੀ ਗੱਲ ਕਰੀਏ, ਚੌਦਾਂ ਦੇ ਟਾਇਰ ਆ ਪਚਵੰਜਾ ਪੈਸੇ। ਇੰਜਣ ਗੇਅਰ ਦਾ tractor ਇੰਨਾ ਚੰਗਾ ਜੀ, ਚਲਾ ਕੇ ਵਾਹ ਕੇ tractor ਫੇਰ ਬਾਈਆਂ ਨਾਲ ਸੌਦਾ ਕਰ ਸਕਦੇ ਹੋ। ਗੋਲ ਪੈਡਲਾਂ ਵਾਲਾ tractor ਆ ਜੀ। ਮਗਰਾੜ tractor ਦੇ ਨਾਲ ਦੇ ਆ, ਬੈਟਰੀ ਨਵੀਂ ਆ, ਬੰਪਰ ਮੂਹਰੇ ਲੱਗਾ, ਸਮਾਨ ਪੂਰਾ ਮਿਲੂਗਾ ਜੀ। ਡੰਡਾ, ਫੱਟੀ, ਛਤਰੀ ਪੂਰਾ ਸਮਾਨ ਮਿਲੂਗਾ ਜੀ। ਰਿਮ ਚਾਰੇ ਨਾਲ ਦੇ ਆ, ਮਗਰਾੜ ਵੀ ਚਾਰੇ ਨਾਲ ਦੇ ਆ। ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਮੂਹਰਲਾ ਹਿੱਸਾ tractor ਦੇ ਨਵੇਂ ਮਾਡਲ ਵਾਲਾ ਲੱਗਾ ਜੀ। ਪੰਜਾਹ ਪਾਵਰ ਵਾਲਾ tractor ਆ। ਗੱਲ ਕਰੀਏ ਹੁਣ ਇਸ tractor ਦੀ ਡਿਮਾਂਡ ਦੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ ਜੀ। ਜਿਹੜਾ ਕਰਕੇ ਆਊਗਾ ਜੀ ਵੀਡੀਓ ਨੂੰ ਸ਼ੇਅਰ, ਮਾਲਕ ਵੀਰ ਵੱਲੋਂ ਪੂਰਾ ਮਾਨਤਾਨ ਕੀਤਾ ਜਾਊਗਾ। tractor 'ਚ ਕੋਈ ਕਮੀ ਨਹੀਂ ਗੀ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ। ਬਾਈਆਂ ਦਾ ਪਿੰਡ ਹੈਗਾ ਜੀ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਹੈਗਾ ਫਰੀਦਕੋਟ। ਸੋ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਗੱਲ ਕਰਕੇ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।